ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਨਾ ਇੱਕ ਜੀ ਵੀਡੀਓ ਵਿਖਾਉਣ ਲੱਗਾ ਮੈਂ, ਬਸ ਇੱਥੇ ਨਾਲ ਹੀ ਵੀਡੀਓ ਵਿੱਚ ਆਉਣ ਲੱਗਾ ਹਾਂ। ਉਹ ਵੀਡੀਓ ਵੇਖ ਕੇ ਤੁਸੀਂ ਆਪ ਹੀ ਦੱਸਿਓ ਕਿ ਪੰਜਾਬ ਦੇ ਹੱਲ ਜਾਂ ਪੰਜਾਬ ਦੇ ਅੱਗੇ ਫਿਊਚਰ ਕੀ ਹੋਊਗਾ ਪੰਜਾਬ ਦਾ, ਕਿਉਂਕਿ ਮੈਨੂੰ ਤਾਂ ਕੁਝ ਨਹੀਂ ਲੱਗਦਾ ਕਿ ਪੰਜਾਬ ਦਾ ਫਿਊਚਰ ਹੈਗਾ ਹੈ ਜੇ ਇਹਨਾਂ ਪਾਰਟੀਆਂ ਦੇ ਹੱਥਾਂ 'ਚ ਕਮਾਂਡ ਰਹੀ, ਚਾਹੇ ਉਹ ਅਕਾਲੀ, ਚਾਹੇ ਉਹ ਕੋਈ ਵੀ ਆ, ਚਾਹੇ ਕਾਂਗਰਸੀ, ਚਾਹੇ ਆਮ ਆਦਮੀ। ਜਿਹੜੀ ਪਾਰਟੀ ਦਿੱਲੀ ਦਿੱਲੀ ਤੋਂ ਚੱਲਦੀ ਆ, ਉਹਨੇ ਬੇੜਾ ਗਰਕ ਕਰਨਾ ਹੀ ਕਰਨਾ ਅਤੇ ਕਰ ਚੁੱਕੀ ਹੈ। ਠੀਕ ਹੈ ਜੀ। ਕੁਝ ਲੋਕ ਕਹਿੰਦੇ ਸੀ ਕਿ ਚੁਰਾਸੀ ਤੋਂ ਬਾਅਦ ਸਾਡਾ ਬੜਾ ਵੱਡਾ ਨੁਕਸਾਨ ਹੋਇਆ, ਪਰ ਮੈਂ ਹੁਣ ਤੁਹਾਨੂੰ ਦੱਸਦਾ ਕਿ ਹੁਣ ਆਪਣਾ ਕਿੰਨਾ ਵੱਡਾ ਨੁਕਸਾਨ ਹੋਇਆ। ਠੀਕ ਹੈ ਜੀ। ਆਹ ਵੀਡੀਓ ਵੇਖਿਓ, ਫਿਰ ਕੁਝ ਗੱਲਾਂ ਇਹ ਤੋਂ ਬਾਅਦ ਤੁਹਾਨੂੰ ਦੱਸਦਾ ਹਾਂ। ਜਿਹਦੀਆਂ ਲੱਤਾਂ 'ਤੇ ਇੰਝ ਹੋਇਆ ਜੇ ਅਤੇ ਉਮਰ ਵੀ ਵੀਹ ਸਾਲ ਜੇ, ਅਤੇ ਜੇ ਛੱਡਣਾ ਹੈ ਤੇ ਮੇਰਾ ਭਰਾ ਜੇ ਕਿਸੇ ਨੇ ਇਲਾਜ ਲੂਜ ਕਰਾ ਸਕਦਾ ਹੈ ਤੇ ਕਰਾ ਦਿਓ ਯਾਰ। ਮੰਮੀ ਮਾਂ ਪਿਓ ਹੈਗਾ ਹੀ? ਠੀਕ ਹੈ। ਕਿੰਨੀ ਉਮਰ ਹੀ?
ਬਾਈ ਸਾਲ।
ਟੀਕੇ ਲੱਗ ਕੇ ਭਰ ਗਏ ਕਿ ਉੱਦਾਂ ਹੀ?
ਟੀਕੇ ਲਾ ਕੇ ਹੋਇਆ ਵਾ ਹਨਾ।
ਤੇ ਤੂੰ ਮੌਕਸੀ ਕਲੀਨ ਖਾ ਹਾਂ, ਇਹੋ ਹੀ ਆ ਜਗ੍ਹਾ ਬਸ। ਹਾਂਜੀ, ਤੁਸੀਂ ਸਾਰਿਆਂ ਨੇ ਵੇਖ ਲਈ ਆ ਨਾ ਜੀ ਵੀਡੀਓ। ਹੁਣ ਤੁਹਾਨੂੰ ਮੈਂ ਉਹੀ ਗੱਲ ਦੱਸਣ ਲੱਗਾ ਕਿ ਅੱਗੇ ਪੰਜਾਬ ਦੀ ਜਿਹੜੀ ਜਵਾਨੀ ਸੀ ਨਾ, ਉਹ ਗੋਲੀਆਂ ਨਾਲ ਮਰਦੀ ਸੀ, ਠੀਕ ਹੈ, ਸ਼ਹੀਦ ਹੁੰਦੇ ਸੀ। ਆਹ ਜਵਾਨੀ ਦੇ ਤੁਹਾਨੂੰ ਪਤਾ ਵੇਖ ਲਓ ਕਿ ਮੌਤ ਖੁਦ ਮੰਗਣ ਦੀ ਹੈ। ਅਤੇ ਰਹੀ ਗੱਲ ਦੂਜੀ, ਪੰਜਾਬ ਸਰਕਾਰ ਕੋਲ ਨਸ਼ਾ ਬੰਦ ਨਹੀਂ ਹੋਇਆ, ਪੰਜਾਬ ਸਰਕਾਰ ਕੋਲ ਮੈਡੀਕਲਾਂ 'ਤੇ ਪ੍ਰੈਗਾ ਬੰਦ ਨਹੀਂ ਹੋਏ, ਨਸ਼ਾ ਗੋਲੀਆਂ ਬੰਦ ਨਹੀਂ ਹੋਈਆਂ ਮੈਡੀਕਲਾਂ ਦੀਆਂ, ਪਰ ਸਰਿੰਜਾਂ ਬੰਦ ਹੋ ਗਈਆਂ। ਠੀਕ ਹੈ। ਸਰਿੰਜ ਨਹੀਂ ਇਹਨਾਂ ਨੂੰ ਕਿਤੋਂ ਵੀ ਮਿਲੂਗੀ, ਪਰ ਇਹਨਾਂ ਨੂੰ ਗੋਲੀਆਂ, ਕੈਪਸੂਲ, ਨਸ਼ਾ ਸਾਰਾ ਕੁਝ ਮਿਲੂਗਾ, ਪਰ ਸਰਿੰਜ ਨਹੀਂ ਮਿਲੂਗੀ। ਉਹਦਾ ਕਾਰਨ ਕੀ? ਕਿਉਂਕਿ ਇਹ ਜਿਹੜੀਆਂ ਇਨਫੈਕਸ਼ਨਾਂ ਜਾਂ ਇਹ ਐਚ ਆਈ ਵੀ ਦੇ ਘਰ ਇਸੇ ਕਰਕੇ ਬਣਨ ਦੇ ਕਿ ਜਦੋਂ ਇਹ ਇੱਕ ਸਰਿੰਜ ਦਸ ਦਸ ਜਾਣੇ ਅਤੇ ਮਹੀਨਾ ਮਹੀਨਾ ਵਰਤਦੇ ਆ ਅਤੇ ਉਹਦੇ ਕਰਕੇ ਕੁਛ ਹੁੰਦਾ ਆ। ਇਹਨਾਂ ਨੂੰ ਸਰਿੰਜ ਨਹੀਂ ਕਿਤੋਂ ਮਿਲਦੀ। ਇਹ ਵੀ ਬੜੀ ਵੱਡੀ ਚਾਲ ਆ ਪੰ ਸਰਕਾਰਾਂ ਦੀ ਉੱਤੋਂ ਕਿ ਇਹਨਾਂ ਨੂੰ ਸਰਿੰਜ ਨਹੀਂ ਦੇਣੀ। ਯਾਰ, ਸਰਿੰਜ ਬੰਦ ਕਰ ਸਕਦੇ ਤਾਂ ਤੁਸੀਂ ਨਸ਼ਾ ਨਹੀਂ ਬੰਦ ਕਰ ਸਕਦੇ? ਮੈਡੀਕਲ ਨਸ਼ਾ ਬੰਦ ਕਰ ਦਿਓ। ਸਰਿੰਜ ਮਿਲਦੀ ਨਹੀਂ ਅਤੇ ਐਚ ਆਈ ਵੀ ਪੰਜਾਬ ਦੇ ਵਿੱਚ ਜੇ ਸੌ ਮੁੰਡਾ ਇੰਜੈਕਸ਼ਨ ਲਾਉਣ ਦਿਆ ਆ ਜਾਂ ਕੋਈ ਨਸ਼ਾ ਕਰਨ ਦਿਆ ਆ, ਉਹਦੇ ਵਿੱਚੋਂ ਚਾਲੀਆਂ ਨੂੰ ਕਾਲਾ ਪੀਲੀਆ ਆ, ਠੀਕ ਹੈ, ਅਤੇ ਉਹਦੇ ਵਿੱਚੋਂ ਚਾਲੀ ਪੰਜਾਹ ਨੂੰ ਏਡਸ ਆ। ਸਿਰਫ ਦਸ ਜਾਂ ਪੰਜ ਪਰਸੈਂਟ ਹੋਣਗੇ ਜਿਹੜੇ ਮਾੜਾ ਮੋਟਾ ਸਹੀ ਹੋਣਗੇ, ਨਹੀਂ ਤਾਂ ਨਹੀਂ। ਆਹ ਹਾਲ ਜੇ ਪੰਜਾਬ ਦੀ ਜਵਾਨੀ ਦਾ, ਅੱਗੇ ਤੁਸੀਂ ਆਪ ਸੋਚਿਓ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।